ਸਾਡੇ ਪੰਜਾਬੀ ਜਿਹੜੇ ਆ, ਆਮ ਬੈਂਕ ਦੀਆਂ ਐਫਡੀਆਂ ਤੋਂ ਬਾਹਰ ਨਿਕਲਣ, ਖੇਤੀਬਾੜੀ ਤੋਂ ਬਾਹਰ ਨਿਕਲਣ।
ਐਫ ਡੀਜ਼।
ਸਟਾਕ ਮਾਰਕੀਟ ਨੂੰ ਇੱਕ ਹਊਆ ਬਣਾ ਕੇ ਰੱਖਿਆ ਹੈ।
ਹੂੰ
ਹਊਆ ਨਹੀਂ ਹੈ, ਇਹ 'ਚ ਹਰ ਕੋਈ ਬੰਦਾ, ਹਰ ਕੋਈ ਕਰੋੜਪਤੀ ਬਣ ਸਕਦਾ, ਸ਼ੋਰ ਸ਼ਾਟ।
ਹੂੰ
ਦੋ ਹੀ ਕੁਆਲੀਫਿਕੇਸ਼ਨ ਚਾਹੀਦੀਆਂ, ਪੇਸ਼ੈਂਸ ਔਰ ਡਿਸਪਲਿਨ, that's it.
ਐਫ ਡੀਜ਼ ਤੋਂ ਬਾਹਰ ਬਾਹਰ ਨਿਕਲਣਾ ਚਾਹੀਦਾ।
ਕੁਛ ਨਹੀਂ ਚਾਹੀਦਾ ਇਸ ਤੋਂ ਇਲਾਵਾ। ਐਫ ਡੀ 'ਚ ਕਰਨਾ ਚਾਹੀਦਾ, ਲੇਕਿਨ ਉਹਦੀਆਂ ਅਲੱਗ-ਅਲੱਗ ਪੈਰਾਮੀਟਰ ਆ।
ਹੂੰ
ਜਿਹੜੇ ਫੰਡਸ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ 'ਚ ਲੋੜ ਪੈ ਸਕਦੀ ਆ, ਵੀ ਤੁਸੀਂ ਤੁਹਾਡਾ ਬੇਟਾ ਜਾਂ ਬੇਟੀ ਵੀਹ ਸਾਲ ਦੀ ਹੈ ਜਾਂ ਬਾਈ ਸਾਲ ਦੇ ਹੋ ਗਏ, ਤੇ ਤੁਹਾਨੂੰ ਪਤਾ ਵੀ ਉਹਨੂੰ ਮੈਂ ਉਹਦੀ ਬੱਚੇ ਦੀ ਮੈਰਿਜ ਦੋ ਜਾਂ ਤਿੰਨ ਸਾਲ 'ਚ ਕਰਨੀ ਹੈ।
ਹੂੰ
ਤੇ ਸਾਡੇ ਕੀ ਹੁੰਦਾ, ਬੱਚਾ ਜੰਮਦਾ ਨਾ, ਲੜਕੀ ਜੰਮਦੀ ਜਾਂ ਲੜਕਾ ਜੰਮਦਾ, ਪੇਰੈਂਟਸ ਉਦੋਂ ਹੀ ਉਹਦੇ ਵਾਸਤੇ ਕੋਈ ਨਾ ਕੋਈ ਸੇਵਿੰਗ ਕਰਨੀ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ
ਜਿਹੜੇ ਪੈਸੇ ਦੀ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ 'ਚ ਲੋੜ ਪੈ ਸਕਦੀ ਆ, ਉਹ ਪੈਸਾ ਸਟਾਕ ਮਾਰਕੀਟ 'ਚ ਬਿਲਕੁਲ ਵੀ ਨਹੀਂ ਲਗਾਉਣਾ।
ਹੂੰ
ਉਹਨੂੰ ਤੁਸੀਂ ਬੈਂਕ ਦੀ ਐਫ ਡੀ 'ਚ ਲਾਓ, ਕਿਉਂਕਿ ਤੁਸੀਂ ਜੇ ਪੈਸਾ ਸਟਾਕ ਮਾਰਕੀਟ 'ਚ ਲਾਤਾ, ਇਹ ਕਦੀ ਵੀ ਸਟੇਬਲ ਨਹੀਂ ਰਹਿੰਦੀ।
ਸਟੇਬਲ ਨਹੀਂ ਰਹਿੰਦੀ।
ਛੇ ਮਹੀਨੇ ਬਾਅਦ, ਸਾਲ ਬਾਅਦ, ਦੋ ਸਾਲ ਬਾਅਦ ਮਾਰਕੀਟ ਥੱਲੇ ਹੋਈ, ਖੁਦਾ ਨਾ ਖਾਸਤਾ ਕੋਵਿਡ ਵਰਗਾ ਇਵੈਂਟ ਆ ਗਿਆ, ਉਧਰੋਂ ਤੁਸੀਂ ਡੇਟ ਰੱਖੀ ਹੈ ਮੈਰਿਜ ਦੀ, ਕੀ ਕਰੋਗੇ? ਮੈਰਿਜ ਨੂੰ ਪੋਸਟਪੋਨ ਕਰੋਗੇ ਕਿ ਲਾਸ ਤੇ ਵੇਚੋਗੇ?
ਹੂੰ
ਸਿੰਪਲ, ਜਿਹੜੀ ਚੀਜ਼ ਦੀ ਤੁਹਾਡੀ ਰਿਕੁਆਇਰਮੈਂਟ ਸਾਲ, ਦੋ ਸਾਲ, ਤਿੰਨ ਸਾਲ ਚ ਹੈਗੀ ਆ, ਉਹਨੂੰ ਐਫ ਡੀ 'ਚ ਲਗਾਉਣਾ, ਫਿਕਸ ਇਨਕਮ 'ਚ ਲਾਉਣਾ ਜਾਂ ਲਿਕੁਇਡ ਫੰਡ 'ਚ ਲਾਉਣਾ।
ਐਫ ਡੀ 'ਚ ਲਗਾਉਣਾ। ਹੂੰ ਹੂੰ
ਉਹਨੂੰ ਸਟਾਕ ਮਾਰਕੀਟ 'ਚ ਇਕੁਇਟੀ 'ਚ ਬਿਲਕੁਲ ਨਹੀਂ ਲਗਾਉਣਾ।
ਹੂੰ
ਇਕੁਇਟੀ 'ਚ ਸਿਰਫ ਤੇ ਸਿਰਫ ਉਹ ਪੈਸਾ ਲਾਣਾ ਜਿਹੜਾ ਤੁਹਾਨੂੰ ਮਿਨੀਮਮ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਤੁਸੀਂ ਲੰਬੇ ਸਮੇਂ ਲਈ ਜਿਹੜਾ ਲਾਣਾ, ਸਿਰਫ ਤੇ ਸਿਰਫ ਉਹ ਹੀ ਪੈਸਾ ਲਾਉਣਾ, ਫਿਰ ਹੰਡਰਡ ਪਰਸੈਂਟ ਤੁਸੀਂ ਸੇਫ ਹੋ।
ਹੂੰ ਇੱਕ ਇਹ ਵੀ ਗੱਲ ਆ ਵੀ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਸਟਾਕ ਜਿਹੜੇ ਆ, ਸ਼ੇਅਰਸ ਕਿਸੇ ਨੇ ਖਰੀਦੇ, ਸ਼ੇਅਰਸ ਕਿਸੇ ਨੇ ਵੇਚੇ, ਇੱਦਾਂ ਟਰੇਡਿੰਗ ਹੁੰਦੀ ਸੀ। ਟਰੇਡਿੰਗ ਨਹੀਂ ਵੀ ਅਸਲ ਦੇ ਵਿੱਚ ਸ਼ੇਅਰ ਮਾਰਕੀਟ ਇੱਦਾਂ ਕੰਮ ਕਰਦੀ ਸੀ।
ਹਾਂ
ਅਤੇ ਹੁਣ ਨਵਾਂ ਹੀ ਸ਼ਬਦ ਆਇਆ ਟਰੇਡਿੰਗ।
ਹੂੰ
ਮੇਰੇ ਖਿਆਲ ਚਾਰ ਪੰਜ ਸਾਲ ਪਹਿਲਾਂ ਹੀ ਸੁਣਨਾ ਸ਼ੁ- ਅਸੀਂ ਤਾਂ ਚਾਰ ਪੰਜ ਸਾਲ ਪਹਿਲਾਂ ਹੀ ਸੁਣਨਾ ਸ਼ੁਰੂ ਕੀਤਾ ਵੀ ਟਰੇਡਿੰਗ, ਅਤੇ ਹਰ ਬੰਦਾ ਟਰੇਡਿੰਗ ਕਰ ਰਿਹਾ ਇਸ ਸਮੇਂ। ਪਰ ਦੂਜੇ ਪਾਸੇ ਜੇ ਰਿਪੋਰਟਸ ਦੇਖੀਆਂ ਜਾਣ, ਸੇਬੀ ਦੀ ਰਿਪੋਰਟਸ ਇਹ ਕਹਿੰਦੀਆਂ ਵੀ ਤਰਿਆਨਵੇਂ ਪਰਸੈਂਟ ਬੰਦੇ ਇਸ ਦੇ ਵਿੱਚ ਫੇਲ ਹੋ ਜਾਂਦੇ ਆ, ਵੀ ਉਹਨਾਂ ਦਾ ਕੁਛ ਵੀ ਨਹੀਂ ਬਣਦਾ, ਕੁਛ ਵੀ ਕੀ, ਉਹ ਉਲਟਾ ਘਾਟਾ ਕਰਾ ਕੇ ਜਾਂਦੇ ਆ ਇੱਥੋਂ।
ਬਿਲਕੁਲ, ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਅਸੀਂ ਜਦੋਂ ਸ਼ੁਰੂ ਕੀਤਾ ਸੀ, ਉੱਨੀ ਸੌ ਨੱਬੇ 'ਚ ਸ਼ੁਰੂ ਕੀਤਾ ਸੀ, ਉਸ ਵੇਲੇ ਕੋਈ ਇੰਟਰਨੈਟ ਨਹੀਂ ਹੁੰਦਾ ਸੀ।
ਹੂੰ
ਇੰਟਰਨੈਟ ਜਾ ਕੇ ਦੋ ਹਜ਼ਾਰ ਪੰਜ ਦੇ ਨੇੜੇ ਤੇੜੇ ਆਇਆ, ਠੀਕ ਹੈ ਨਾ?
ਹਾਂਜੀ।
YouTube, Facebook, Instagram, ਇਹ ਤਾਂ ਜਸਟ ਦਸ, ਪੰਦਰਾਂ, ਵੀਹ ਸਾਲ ਤੋਂ ਜ਼ਿਆਦਾ ਪੁਰਾਣੀ ਨਹੀਂ ਹੈਗੀ ਗੱਲ, ਨਵੀਂ ਹੈ, ਲੇਟੈਸਟ ਹੀ ਹੈ।
ਹੂੰ ਬਿਲਕੁਲ। ਹੂੰ
ਉਸ ਵੇਲੇ ਕੋਈ ਇੱਦਾਂ ਦਾ ਹੀ ਸਾਧਨ ਹੀ ਅਵੇਲੇਬਲ ਨਹੀਂ ਸੀਗੇ ਟ੍ਰੇਡਿੰਗ ਦੇ, ਵੀ ਸਵੇਰੇ ਸ਼ਾਮ ਕੋਈ ਲੈ ਵੇਚੀ ਕਰ ਲਿਆ। ਅੱਜ ਕੱਲ੍ਹ ਤਾਂ ਮੋਬਾਈਲ 'ਚ ਆ ਗਿਆ ਸਾਰਾ ਕੁਛ।
ਹੂੰ
ਅੱਗੇ ਜਦੋਂ ਅਸੀਂ ਕੰਮ ਕਰਦੇ ਸੀ, ਇੰਟਰਨੈਟ ਨਹੀਂ ਸੀ, ਈਵਨ ਕਨੈਕਸ਼ਨ ਜੇ ਟੈਲੀਫੋਨ ਵੀ ਕਰਨਾ, ਤੁਹਾਨੂੰ ਟਰੰਕ ਕਾਲ ਬੁੱਕ ਕਰਨੀ ਪੈਂਦੀ ਸੀ। ਸਵੇਰ ਦੀ ਟਰੰਕ ਕਾਲ ਬੁੱਕ ਕਰਾਈ, ਤੁਹਾਨੂੰ ਸ਼ਾਮ ਨੂੰ ਨੰਬਰ ਆਉਂਦਾ ਹੁੰਦਾ ਸੀ।
ਹੂੰ ਸ਼ਾਮ ਨੂੰ ਨੰਬਰ ਆਉਣਾ।
ਐਸ ਟੀ ਡੀ ਦੇ ਥਰੂ ਫਿਰ ਬਾਅਦ 'ਚ ਸ਼ੁਰੂ ਹੋ ਗਿਆ, ਪਹਿਲਾਂ ਕਾਲ ਬੁੱਕ ਕਰਾਉਣੀ ਪੈਂਦੀ ਸੀ। ਇਹ ਉਹ ਟਾਈਮ ਵੀ ਅਸੀਂ ਦੇਖਿਆ ਵੀ ਤੁਸੀਂ ਬੱਚਾ ਜੰਮਿਆ, ਉਹਦਾ ਟੈਲੀਫੋਨ ਬੁੱਕ ਕਰਾ ਦਿਓ, ਜਦੋਂ ਵੱਡਾ ਹੋਊਗਾ ਤਦ ਤੱਕ ਨੰਬਰ ਆ ਜਾਊਗਾ।
ਹੂੰ ਹੂੰ
ਛੇ ਛੇ ਮਹੀਨੇ ਕਿ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਲੱਗ ਜਾਂਦੇ ਸੀ ਟੈਲੀਫੋਨ ਦਾ ਕਨੈਕਸ਼ਨ ਲੈਣ ਨੂੰ।
ਹੂੰ ਹੂੰ
ਤੇ ਹੁਣ ਕੀ ਹੈ, ਮੋਬਾਈਲ ਆ ਗਿਆ, ਸਾਰਾ ਕੁਝ ਸਾਰਾ ਕੁਝ ਇੱਕ ਮੋਬਾਈਲ ਦੇ ਵਿੱਚ ਸਭ ਕੁਝ ਆ ਗਿਆ। ਹੁਣ ਰੀਜ਼ਨ ਜਿਹੜਾ ਤੁਸੀਂ ਕਹਿੰਦੇ ਵੀ ਹੁਣ ਦੋ ਚਾਰ ਪੰਜ ਸਾਲ ਤੋਂ ਹੀ ਜ਼ਿਆਦਾ ਸੁਣ ਰਹੇ ਆ ਟ੍ਰੇਡਿੰਗ ਦਾ, ਉਹਦੇ ਪਿੱਛੇ ਰੀਜ਼ਨ ਹੈ। ਇੰਡੀਆ ਦੇ ਵਿੱਚ ਡੀਮੈਟ ਅਕਾਊਂਟ ਪਹਿਲਾਂ ਫਿਜ਼ੀਕਲ ਸ਼ੇਅਰ ਹੁੰਦੇ ਸੀ, ਪਾਰਸਲ ਜਾਂਦਾ ਸੀ, ਟਰਾਂਸਫਰ ਡੀਡ ਲੱਗਦੀ ਸੀ, ਬੰਬੇ ਜਾਣਾ, ਉੱਥੋਂ ਵਾਪਸ ਆਉਣਾ।
ਹੂੰ
ਉੱਨੀ ਸੌ ਪਚਾਨਵੇਂ 'ਚ ਜਿਹੜਾ ਡੀਮੈਟ ਕਰਨਾ ਸ਼ੁਰੂ ਹੋਇਆ ਸੀ ਇੰਡੀਆ ਦੇ ਵਿੱਚ।
ਹੂੰ
ਉੱਨੀ ਸੌ ਪਚਾਨਵੇਂ ਤੋਂ ਲੈ ਕੇ ਕੋਵਿਡ ਆਇਆ ਦੋ ਹਜ਼ਾਰ ਵੀਹ 'ਚ, ਪੱਚੀ ਸਾਲਾਂ ਦੇ ਵਿੱਚ ਚਾਰ ਕਰੋੜ ਅਕਾਊਂਟ ਸੀ ਇੰਡੀਆ 'ਚ, ਪੱਚੀ ਸਾਲਾਂ 'ਚ ਚਾਰ ਕਰੋੜ।
ਚਾਰ ਕਰੋੜ।
ਹੁਣ ਇਸ ਵੇਲੇ ਕਿੰਨੇ ਨੇ? ਮੋਰ ਦੈਨ ਉੱਨੀ ਕਰੋੜ, ਉੱਨੀ ਕਰੋੜ ਤੋਂ ਵੱਧ ਨੇ ਅਕਾਊਂਟ। That means ਪੱਚੀ ਸਾਲਾਂ 'ਚ ਚਾਰ ਕਰੋੜ, ਪੰਜਾਂ ਸਾਲਾਂ 'ਚ ਪੰਦਰਾਂ ਕਰੋੜ।
ਹੂੰ ਚਾਰ ਕਰੋੜ, ਪੰਦਰਾਂ ਪੰਦਰਾਂ ਕਰੋੜ।
ਔਰ ਇਹਦੇ 'ਚ ਵੱਡੀ ਗਿਣਤੀ ਜਿਹੜੀ ਹੈਗੀ ਆ, ਬਹੁਤ ਵੱਡੀ ਮੈਜੋਰਿਟੀ ਜਿਹੜੀ ਆ, ਉਹ ਤੀਹ ਸਾਲ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਦੇ ਜਿਹੜੇ ਆ, ਜਿਨ੍ਹਾਂ ਨੇ ਨਵੇਂ ਡੀਮੈਟ ਅਕਾਊਂਟ ਖੋਲ੍ਹੇ, ਨਵੀਂ ਜਨਰੇਸ਼ਨ।
ਨਵੀਂ ਜਨਰੇਸ਼ਨ।
ਨਵੀਂ ਜਨਰੇਸ਼ਨ ਜਿਹੜੀ ਆ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਨਾਲ ਬਹੁਤ ਜ਼ਿਆਦਾ ਅਟੈਚ ਹੈਗੀ ਆ।
ਹੂੰ
ਉਹ ਬਹੁਤ ਸਾਰੇ ਚੈਨਲ ਇਦਾਂ ਦੇ ਜਿਹੜੇ ਆ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਵਗੈਰਾ ਸਟਾਕ ਮਾਰਕੀਟ ਤੇ ਲੈ ਕੇ ਬੜੀਆਂ ਰੀਲਾਂ ਤੁਹਾਨੂੰ ਮਿਲਣਗੀਆਂ।
ਰੀਲਾਂ ਮਿਲਣ
ਹੁਣ ਉਹ ਪੇਸ਼ੈਂਸ ਜਿਹੜਾ ਨਵੀਂ ਜਨਰੇਸ਼ਨ ਕੋਲ ਬਹੁਤਾ ਨਹੀਂ ਹੈਗਾ।
ਘੱਟ।
ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਆ। ਰਾਤੋਂ ਰਾਤ ਅਮੀਰ ਹੋਣਾ ਕਿਉਂ ਚਾਹੁੰਦੇ? ਕਿਉਂਕਿ ਟ੍ਰੇਡਿੰਗ ਦੇ ਵਿੱਚ ਜਲਦੀ ਆ, ਕੁਇਕ ਮਨੀ ਚਾਹੁੰਦੇ ਆ।
ਹੂੰ
ਬਹੁਤ ਸਾਰੀ ਦੁਨੀਆ ਟ੍ਰੇਡਿੰਗ 'ਚ ਪੈਸੇ ਕਮਾਉਂਦੀ ਆ।
ਹੂੰ
ਤੁਸੀਂ ਲੱਖ ਰੁਪਏ ਨਾਲ ਵੀ ਸ਼ੁਰੂ ਕੀਤਾ, ਹੋ ਸਕਦਾ ਸ਼ੁਰੂ ਸ਼ੁਰੂ ਤੋਂ ਪਹਿਲਾਂ ਤੁਸੀਂ ਸ਼ੁਰੂ ਕਰੋਗੇ ਸਵਾ ਲੱਖ, ਡੇਢ ਲੱਖ, ਦੋ ਲੱਖ ਵੀ ਹੋ ਜਾਊਗਾ।
ਹੂੰ
ਲੇਕਿਨ ਨੱਬੇ ਪਰਸੈਂਟ ਕੀ ਪਚਾਨਵੇਂ ਪਰਸੈਂਟ ਕੀ, ਮੇਰੇ ਹਿਸਾਬ ਨਾਲ ਤਾਂ ਅਠਾਨਵੇਂ ਨੜਿਨਵੇਂ ਪਰਸੈਂਟ ਹੈਗੇ ਆ ਵੀ ਜਿਨ੍ਹਾਂ ਨੇ ਲੱਖ ਦਾ ਦੋ ਲੱਖ ਵੀ ਕਰ ਲਿਆ, ਇੱਕੋ ਹੀ ਝਟਕਾ ਲੱਗਦਾ, ਇੱਕ ਸਿੰਗਲ ਝਟਕੇ ਜਿਹੜਾ ਲੱਖ ਕਮਾਇਆ ਉਹ ਤੇ ਜਿਹੜਾ ਲੱਖ ਘਰੋਂ ਲੈ ਕੇ ਆਏ ਜ਼ੀਰੋ, ਇੱਕੋ ਵਾਰੀ ਟਰੈਪ ਹੁੰਦਾ।
ਨਾਲ ਹੀ ਹੂੰ ਹੂੰ
ਉਹ ਕੈਟਾਗਰੀ ਅਲੱਗ ਹੋ ਗਈ। ਜਿਹੜੀ ਟ੍ਰੇਡਿੰਗ ਹੈ, ਮੇਰੇ ਕੋਲ ਬਹੁਤ ਸਾਰੇ ਸਵੇਰ ਤੋਂ ਸ਼ਾਮ ਤੱਕ ਕਈ ਦੁਨੀਆ ਆਉਂਦੇ ਆ, ਉਹ ਕਹਿੰਦੇ ਯਾਰ ਜਦੋਂ ਵੀ ਤੁਹਾਡੇ ਕੋਲ ਗੱਲ ਸੁਣਦੀ ਤੁਸੀਂ ਹਮੇਸ਼ਾ ਹੀ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਦੀ ਗੱਲ ਕਰਦੇ ਆ, ਵੀਹ ਸਾਲ ਦੀ ਗੱਲ ਕਰਦੇ ਆ ਵੀ ਤੁਸੀਂ ਵੈਲਥ ਕ੍ਰੀਏਟ ਕਰਨੀ ਤੁਹਾਨੂੰ ਪੰਦਰਾਂ ਵੀਹ ਸਾਲ ਲੱਗਣਗੇ, ਕੋਈ ਅਰਲੀ ਤਰੀਕਾ ਦੱਸੋ, ਕੋਈ ਸੌਖਾ ਤਰੀਕਾ ਦੱਸੋ, ਆਪਾਂ ਜਲਦੀ ਅਮੀਰ ਹੋਣਾ ਚਾਹੁੰਦੇ ਹਾਂ।
ਹੂੰ ਵੀਹ ਸਾਲ ਦੀ ਗੱਲ।
ਬਹੁਤ ਸਾਰੇ ਮੈਨੂੰ ਸਵਾਲ ਕਰਦੇ ਇਸ ਗੱਲ ਦੇ। ਮੈਂ ਉਹ
ਕਈ ਕਹਿ ਵੀ ਦਿੰਦੇ ਆ ਰੋਕਟ ਦੀ ਰਫ਼ਤਾਰ ਨਾਲ ਅਮੀਰ ਹੋਣਾ ਚਾਹੁੰਦੇ।
ਆ ਨਹੀਂ ਆਪਾਂ ਵੀਹ ਸਾਲ ਬਾਅਦ ਦੀ ਤੁਸੀਂ ਪਲਾਨ ਦਿੰਦੇ। ਮੈਂ ਫਿਰ ਉਹ ਮੈਂ ਕਿਹਾ ਉਹ ਜਲਦੀ ਦਾ ਰਸਤਾ ਵੀ ਹੈਗਾ। ਮੈਂ ਕਹਿੰਦਾ ਫਿਰ ਦੱਸੋ ਜਲਦੀ। ਮੈਂ ਕਿਹਾ ਤਰੀਕਾ ਹੈਗਾ ਉਹ ਪੱਚੀ ਸਾਲ ਹੈ
ਜਲਦੀ ਤਰੀਕਾ ਪੱਚੀ।
ਜਲਦੀ ਤਰੀਕਾ ਇਹੀ, ਬਸ ਐਗਜ਼ੈਕਟਲੀ ਇਹੀ। ਮੈਂ ਤੁਹਾਨੂੰ ਜਲਦੀ ਦਾ ਪੁੱਛਿਆ, ਤੁਸੀਂ ਪੰਜ ਸਾਲ ਹੋਰ ਵਧਾਤੇ।
ਹੂੰ
ਮੈਂ ਕਿਹਾ ਜਿਹੜਾ ਜਲਦੀ ਤਰੀਕਾ ਲੱਭਣ ਦੇ ਜਿਹੜੇ ਤੁਸੀਂ ਪੰਜ ਸਾਲ ਖਰਾਬ ਕਰਨੇ ਨਾ, ਉਹ ਵੀ ਮੈਂ ਐਡ ਕਰ ਲਿਆ। ਰਸਤਾ ਇਹੀ ਹੀ ਆ, ਵੈਲਥ ਕ੍ਰੀਏਸ਼ਨ ਦਾ ਰਸਤਾ ਤਾਂ ਆਹੀ ਆ।
ਹੂੰ ਹੂੰ
ਜਲਦੀ ਅਮੀਰ ਹੋਣਾ ਚਾਹੁੰਦੇ ਹੋ ਤੇ ਜਿਹੜਾ ਜਿਹੜਾ ਤੁਸੀਂ ਟਾਈਮ ਵੇਸਟ ਕਰ ਲੈਣਾ ਉਹ ਵਿੱਚ ਮੈਂ ਐਡ ਕਰ ਲਿਆ। ਤਾਂ ਇਸ ਕਰਕੇ ਇਹ ਤੁਸੀਂ ਸਿੰਪਲ ਜਿਹੀ ਪ੍ਰੋਸੈਸ ਦੀ ਗੱਲ ਕਰੀਏ ਨਾ, ਜੇ ਆਪਾਂ ਅੰਬ ਦੀ ਗੁਠਲੀ ਬੀਜੀ ਹੈ ਨਾ ਤੇ ਅਗਲੇ ਸਾਲ ਅੰਬ ਨਹੀਂ ਲੱਗਦਾ, ਅਗਲੇ ਸਾਲ ਐਡਾ ਕੁ ਬੂਟਾ ਹੁੰਦਾ।
ਐਡਾ ਕੁ ਬੂਟਾ ਹੁੰਦਾ।
ਫਿਰ ਹੌਲੀ ਹੌਲੀ ਪੰਜ ਸੱਤ ਸਾਲ ਬਾਅਦ ਉਹਨੂੰ ਦੋ ਅੰਬ ਲੱਗਦੇ ਜਾਂ ਚਾਰ ਅੰਬ ਲੱਗਦੇ।
ਹੂੰ
ਅਗਲੇ ਸਾਲ ਇੱਕ ਛੋਟੀ ਜਿਹੀ ਟੋਕਰੀ ਲੱਗ ਜਾਂਦੀ ਹੈ, ਫਿਰ ਹੌਲੀ ਹੌਲੀ ਟੋਕਰਾ ਲੱਗਦਾ, ਫਿਰ ਟੋਕਰਿਆਂ ਦੇ ਟੋਕਰੇ ਲੱਗਦੇ ਆ।
ਹੂੰ ਹੂੰ
ਲੇਕਿਨ ਇਹ ਪ੍ਰੋਸੈਸ ਆ, ਅਗਲੇ ਸਾਲ ਤੁਹਾਨੂੰ ਅੰਬ ਨਹੀਂ ਮਿਲਣੇ। ਤੁਸੀਂ ਅੱਜ ਕਣਕ ਬੀਜੀ ਆ ਤੇ ਮਹੀਨੇ ਬਾਅਦ ਕਣਕ ਦੀ ਫਸਲ ਨਹੀਂ ਹੋਣੀ, ਉਹਨੂੰ ਟਾਈਮ ਲੱਗਣਾ।
ਹੂੰ
ਜੋ ਪ੍ਰੋਸੈਸ ਹੈਗਾ ਉਹ ਤੁਹਾਨੂੰ ਲੰਘਣਾ ਹੀ ਪਊਗਾ।
ਛੇ ਮਹੀਨੇ ਲੱਗਣੇ। ਹੂੰ
ਸਿਮਿਲਰਲੀ ਜੇ ਤੁਸੀਂ ਬਹੁਤ ਵੱਡਾ ਪੈਸਾ ਕਮਾਉਣਾ, ਵੈਲਥ ਕ੍ਰੀਏਟ ਕਰਨੀ, ਬਿਗ ਵੈਲਥ, ਤਾਂ ਇੱਕ ਪ੍ਰੋਸੈਸ ਆ, ਉਹ ਸ਼ੋਰ ਸ਼ਾਰਟ ਪ੍ਰੋਸੈਸ ਆ, ਬੋਰਿੰਗ ਆ।
ਹੂੰ
ਟ੍ਰੇਡਿੰਗ ਐਕਸਾਈਟਿੰਗ ਆ, ਇਹ 'ਚ ਕੋਈ ਐਕਸਾਈਟਮੈਂਟ ਨਹੀਂ ਹੈ, ਬੋਰਿੰਗ ਰਸਤਾ ਹੈ, ਲੇਕਿਨ ਵੈਲਥ ਬਣੂਗੀ ਹੰਡਰਡ ਪਰਸੈਂਟ।
ਹੂੰ ਹੂੰ ਉਹ ਬਚਪਨ 'ਚ ਜਿਵੇਂ ਕਛੂਏ ਤੇ ਖਰਗੋਸ਼ ਦੀ ਕਹਾਣੀ ਨਹੀਂ ਸੁਣਦੇ ਹੁੰਦੇ ਸੀ ਅਸੀਂ, ਉਹ ਮਤਲਬ ਉੱਦਾਂ ਦੀ ਹੈ ਜੇ ਦੇਖਿਆ ਜਾਵੇ।
ਨਹੀਂ ਚਲੋ, ਮੈਂ ਉਹ ਹਰ ਇੱਕ ਦੇ ਆਪਣੇ ਆਪਣੇ ਲੌਜਿਕ ਹੁੰਦੇ ਆ। ਕਦੀ ਉਹ ਉਹ ਕਹਿੰਦੇ ਵੀ ਖਰਗੋਸ਼ ਤਾਂ ਹਾਰ ਗਿਆ ਕਿਉਂਕਿ ਉਹ ਸੌਂ ਗਿਆ ਸੀ, ਜੇ ਸੌਂਦਾ ਨਾ ਤਾਂ ਉਹਨੇ ਹੀ ਜਿੱਤਣਾ ਸੀ।
ਹੂੰ ਸੌਂ ਗਿਆ ਸੀ। ਹੂੰ
ਇਹ ਤਾਂ ਆਪਣੇ ਆਪਣੇ ਪੁਰਾਣੀਆਂ ਕਹਾਣੀਆਂ ਬਣੀਆਂ, ਉਹ ਠੀਕ ਹੈ, ਲੇਕਿਨ ਇਹਦਾ ਸਟਾਕ ਮਾਰਕੀਟ 'ਚ ਵੈਲਥ ਕ੍ਰੀਏਸ਼ਨ ਕਰਨੀ ਹੈ ਤਾਂ ਇੱਕ ਪ੍ਰੋਸੈਸ ਦੇ ਥਰੂ ਲੰਘਣਾ ਹੀ ਪਊਗਾ ਤੁਹਾਨੂੰ।
ਹੂੰ ਪਰ ਗੱਲ ਹੈ ਵਾ ਕਈ ਲੋਕ ਮਤਲਬ ਇਹ ਗੱਲ ਆ ਵੀ ਆਪਣਾ ਕੰਮ ਨਾਲੋਂ ਨਾਲ ਕਰਦੇ ਰਹੋ,
ਯੈਸ, ਕਰਨਾ ਹੀ ਉਹ ਚਾਹੀਦਾ, ਨੋ ਬਿਲਕੁਲ ਨਹੀਂ।
ਆਪਣਾ ਕੰਮ ਨਹੀਂ ਛੱਡਣਾ, ਕਿ ਕਿਉਂਕਿ ਅੱਜ ਕੱਲ੍ਹ ਨੌਜਵਾਨ ਜਿਹੜੇ ਆ ਉਹ ਚਾਹੁੰਦੇ ਜਲਦੀ ਅਮੀਰ ਹੋਈਏ ਤੇ ਕੋਈ ਕਾ ਹੋਰ ਕੰਮ ਕਰਦੇ ਵੀ ਨਹੀਂ, ਉਹ ਸਵੇਰ ਤੋਂ ਰਾਤ ਤੱਕ ਇਹਦੇ 'ਚ ਹੀ ਲੱਗੇ ਰਹਿੰਦੇ ਆ। ਉਹ ਚੀਜ਼ ਨਹੀਂ ਕਰਨੀ ਕੀ ਮਤਲਬ?
ਉਹ 'ਚ ਦੇਖੋ ਉਹ ਰਸਤਾ ਐਸਾ ਹੈ ਟ੍ਰੇਡਿੰਗ ਦਾ, ਮੈਂ ਕਹਿੰਦਾ ਕਹਿੰਦਾ ਜ਼ੀਰੋ ਸਮ ਗੇਮ ਹੈ ਟ੍ਰੇਡਿੰਗ। ਪਹਿਲਾਂ ਤਾਂ ਇਹ ਸਮਝ ਲਈਏ, ਟ੍ਰੇਡਿੰਗ ਜਿਹੜੀ ਆ ਉਹ ਜ਼ੀਰੋ ਸਮ ਹੈ।
ਹੂੰ ਹੂੰ
Zero sum mean, for example, ਇਹ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਮੇਰੀ ਗੱਲ ਹੁੰਦੀ ਵੀ ਦੇਸੀ ਭਾਸ਼ਾ ਸਮਝਾਵਾਂ, ਦੋ ਬੰਦੇ ਤਾਸ਼ ਖੇਡਦੇ ਪਏ ਪੈਸੇ ਲਾ ਕੇ, ਦੋਨੋਂ ਜਿੱਤ ਸਕਦੇ ਆ?
ਹੂੰ ਨਹੀਂ, ਇੱਕੋ ਜਿੱਤੂਗਾ।
ਕਿੰਨੇ ਕਿੰਨੇ ਜਿੱਤੂਗਾ?
ਇੱਕੋ ਜਿੱਤੂਗਾ।
ਇੱਕੋ ਬੰਦਾ ਜਿੱਤੂਗਾ।
ਹੂੰ
ਸਮਝੋ ਇੱਕ ਬੰਦਾ ਦਸ ਹਜ਼ਾਰ ਹਾਰਿਆ, ਦੂਜਾ ਕਿੰਨਾ ਜਿੱਤਿਆ?
ਹੂੰ ਦੂਜਾ ਜਿੱਤ ਗਿਆ, ਦਸ ਹਜ਼ਾਰ ਜਿੱਤ ਗਿਆ।
ਦਸ ਹਜ਼ਾਰ ਹੀ ਜਿੱਤਿਆ ਨਾ, ਨਾ ਰੁਪਈਆ ਵੱਧ ਨਾ ਰੁਪਈਆ ਘੱਟ।
ਹੂੰ
ਲੇਕਿਨ ਟ੍ਰੇਡਿੰਗ ਐਸਾ ਆ ਜਿਹ 'ਚ ਇੱਕ ਬੰਦਾ ਸੌ ਰੁਪਈਆ ਹਾਰਦਾ ਤੇ ਦੂਜਾ ਪਚਾਨਵੇਂ ਜਿੱਤਦਾ।
ਹੂੰ
ਉਹ ਕਿਉਂ? ਕਿਉਂਕਿ ਟੈਕਸ ਜਿਹਨੇ ਲਾਸ ਕੀਤਾ ਉਹਨੂੰ ਵੀ ਪੈਣਾ, ਜਿਹਨੇ ਪ੍ਰੋਫਿਟ ਕੀਤਾ ਟੈਕਸ ਉਹਨੂੰ ਵੀ ਪੈਣਾ, ਜਿਹੜੇ ਐਕਸਚੇਂਜ ਦੇ ਚਾਰजेस ਆ ਦੋਨਾਂ ਨੂੰ ਪੈਣੇ ਆ।
ਉਹਨੂੰ ਵੀ ਪੈਣਾ ਹੈ, ਉਹਨੂੰ ਵੀ ਪੈਣਾ ਹੈ।
ਉਹ ਸਰਕਾਰ ਨੇ ਲਾਗਾ ਤਾਂ ਆਪਣਾ ਲੈ ਲੈਣਾ, ਪੈਸਾ ਅਗਲਾ ਕਮਾਏ ਚਾਹੇ ਗਵਾਏ, ਸਰਕਾਰ ਦੇ ਟੈਕਸ ਪੱਕੇ।
ਹੂੰ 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 ਹੂੰ
ਇਸ ਕਰਕੇ ਇਹ ਜ਼ੀਰੋ ਸਮ ਗੇਮ ਹੈ। ਜ਼ੀਰੋ ਸਮ ਮੀਨ ਤੁਸੀਂ ਇੱਕ ਸੌ ਦਸ ਰੁਪਏ ਸ਼ੇਅਰ ਲੈ ਲਿਆ, ਤੁਸੀਂ ਕਿਉਂ ਲਿਆ? ਵੀ ਸ਼ਾਮ ਨੂੰ ਇੱਕ ਸੌ ਵੀਹ ਹੋਊਗਾ ਤਾਂ ਮੈਂ ਵੇਚੂੰਗਾ। ਟ੍ਰੇਡਿੰਗ 'ਚ ਮਤਲਬ ਇਹੀ ਹੋਇਆ ਨਾ ਵੀ ਇੱਕ ਸੌ ਵੀਹ ਹੋਇਆ ਤਾਂ ਤੁਹਾਨੂੰ ਦਸ ਰੁਪਏ ਦਾ ਪ੍ਰੋਫਿਟ ਹੈ।
ਹੂੰ ਹੂੰ
ਲੇਕਿਨ ਜਦੋਂ ਤੁਸੀਂ ਦਸ 'ਚ ਇੱਕ ਸੌ ਦਸ 'ਚ ਲਿਆ, ਕਿਸੇ ਨੇ ਵੇਚਿਆ ਤਾਂ ਤੁਸੀਂ ਲਿਆ, ਹਵਾ 'ਚ ਤਾਂ ਨਹੀਂ ਸੌਦਾ ਹੋਇਆ।
ਬਿਲਕੁਲ ਸਹੀ। ਹੂੰ ਹੂੰ ਹੂੰ
ਹੁਣ ਕਿਹਨੇ ਵੇਚਿਆ ਸਾਨੂੰ ਨਹੀਂ ਪਤਾ, ਪਰ ਕਿਸੇ ਨੇ ਤਾਂ ਵੇਚਿਆ ਨਾ, ਉਹਨੂੰ ਕਿੰਨਾ ਲਾਸ ਹੋਇਆ?
ਹੂੰ
ਉਹਨੂੰ ਦਸ ਦਾ।
ਹੂੰ
ਜੇ ਰੇਟ ਰਹਿ ਜਾਂਦਾ ਸੌ ਰੁਪਈਆ ਤੇ ਤੁਹਾਨੂੰ ਦਸ ਦਾ ਲਾਸ ਸੀ, ਦੂਜੇ ਨੂੰ ਦਸ ਦਾ ਪ੍ਰੋਫਿਟ ਸੀ।
ਹੂੰ ਬਿਲਕੁਲ ਸਹੀ। ਹੂੰ
ਟ੍ਰੇਡਿੰਗ ਜਿਹੜੀ ਆ ਜ਼ੀਰੋ ਸਮ ਆ। ਔਰ ਜਿਹੜੇ ਰਸਤੇ 'ਚ ਗਵਰਨਮੈਂਟ ਕਹਿੰਦੀ ਤਿਰਾਨਵੇਂ ਪਰਸੈਂਟ ਲੋਕੀ ਇਸ ਮਾਰਕੀਟ 'ਚ ਜਿਹੜੇ ਟ੍ਰੇਡਿੰਗ ਕਰਦੇ ਆ, ਉਹ ਲਾਸ ਕਰਦੇ ਆ, ਮੇਰੇ ਹਿਸਾਬ ਨਾਲ ਅਠਾਨਵੇਂ ਪਰਸੈਂਟ ਗਿਆ
ਲੋਸ ਕਰਦੇ। ਹੂੰ
ਜਿਹੜੇ ਜ਼ਿਆਦਾ ਇਸ ਮਾਰਕੀਟ 'ਚ ਲਾਸ ਕਰਦੇ ਆ।
ਹੂੰ
ਤੇ ਆਪਾਂ ਉਸ ਰਸਤੇ ਜਾਣਾ ਹੀ ਕਿਉਂ ਜਿੱਥੇ ਸਾਡੇ ਫੇਲਿਅਰ ਦੇ ਚਾਂਸ ਤਿਰਾਨਵੇਂ ਪਰਸੈਂਟ ਆ?
ਹੂੰ ਹੂੰ
ਆਪਾਂ ਜਾਣਾ ਕਿਉਂ ਉਸ ਪਾਸੇ? ਅਸੀਂ ਉਸ ਪਾਸੇ ਕਿਉਂ ਨਹੀਂ ਜਾਣਾ ਚਾਹੁੰਦੇ ਜਿੱਥੇ ਸੌ ਪਰਸੈਂਟ ਵੈਲਥ ਕ੍ਰੀਏਟ ਹੋਊਗੀ?
ਹੂੰ
ਮੈਂ ਹੁਸ਼ਿਆਰਪੁਰ ਦਾ ਨਹੀਂ, ਪੰਜਾਬ ਦਾ ਨਹੀਂ, ਇੰਡੀਆ ਦਾ ਵੀ ਨਹੀਂ, ਦੁਨੀਆ ਦਾ ਕੱਲਾ ਬਰੋਕਰ ਆ। ਸਭ ਤੋਂ ਮੈਂਬਰਸ਼ਿਪ ਪਹਿਲਾਂ ਲਈ, ਦੁਨੀਆ ਦਾ ਕੱਲਾ ਬਰੋਕਰ ਆ ਜਿਹੜਾ ਕਲਾਇੰਟ ਨੂੰ ਮੈਂ ਟ੍ਰੇਡਿੰਗ ਨਹੀਂ ਕਰਨ ਦਿੰਦਾ। ਹਾਲਾਂਕਿ ਬਰੋਕਰ ਸਾਰੇ ਇਨਕਰੇਜ ਕਰਨਗੇ ਟ੍ਰੇਡਿੰਗ ਲਈ। ਕਿਉਂ ਕਰਦੇ ਆ? ਕਿਉਂਕਿ ਜਿੰਨੀ ਵਾਰੀ ਤੁਸੀਂ ਲਈ ਵੇਚੀ ਲਈ ਵੇਚੀ ਕਰਨੀ ਆ, ਬਰੋਕਰ ਦੀ ਕਮਿਸ਼ਨ ਤਾਂ ਖਰੀ ਆ।
ਹੂੰ
ਤਾਂ ਇਹ ਤੁਸੀਂ ਇਹ ਗਿਣ ਕੇ ਚੱਲੋ ਵੀ ਜਿਹੜੇ ਰਸਤੇ ਮੈਜੋਰਟੀ ਸਾਨੂੰ ਚਾਂਸਸ ਹੈ ਬਰਬਾਦੀ ਦੇ, ਆਪਾਂ ਉਸ ਰਸਤੇ ਜਾਣਾ ਕਿਉਂ ਚਾਹੁੰਦੇ ਆ?
ਹੂੰ
ਸਿਰਫ ਇਸ ਕਰਕੇ ਵੀ ਐਕਸਾਈਟਮੈਂਟ ਹੈ।
ਤੁਸੀਂ ਇੱਕ ਗੱਲ ਕਹੀ ਵੀ ਅਠਾਨਵੇਂ ਪਰਸੈਂਟ ਲੋਕ ਤੁਹਾਡੇ ਹਿਸਾਬ ਨਾਲ ਇਹਦੇ ਫੇਲ ਹੋ ਰਹੇ ਆ ਫਿਰ ਜਿਹੜੇ ਦੋ ਪਰਸੈਂਟ ਪਾਸ ਹੋ ਰਹੇ ਆ, ਫਿਰ ਉਹਨਾਂ ਕੋਲ ਤਾਂ ਸਾਰਿਆਂ ਦਾ ਹੀ ਪੈਸਾ।
ਟ੍ਰੇਡਿੰਗ 'ਚ ਟ੍ਰੇਡਿੰਗ 'ਚ ਬਿਲਕੁਲ।
ਫਿਰ ਜਿਹੜਾ ਵੀ ਲਾ ਰਿਹਾ ਸਾਰਾ ਪੈਸਾ, ਸਾਰਾ ਪੈਸਾ ਉਹਨਾਂ ਕੋਲ ਜਾ ਰਿਹਾ।
ਉਹ ਕੌਣ ਨੇ? ਮੈਂ ਆ ਮੈਂ ਸਿੰਪਲ ਜਿਹੀ ਗੱਲ, ਮੈਂ ਆਪ ਟ੍ਰੇਡਿੰਗ ਕਰਦਾ, ਮੈਂ ਬਿਲਕੁਲ ਕਰਦਾ।
ਤੁਸੀਂ ਕਰਦੇ?
ਮੇਰਾ ਡੇਲੀ ਦਾ ਟਰਨਓਵਰ ਤਿੰਨ ਹਜ਼ਾਰ ਕਰੋੜ ਹੈ, ਤਿੰਨ ਹਜ਼ਾਰ ਕਰੋੜ ਪਰ ਡੇ।
ਤਿੰਨ ਹਜ਼ਾਰ ਕਰੋੜ ਪਰ ਡੇ।
ਯੈਸ, ਮੈਂ ਆਪ ਟ੍ਰੇਡਿੰਗ ਕਰਦਾ ਆ। ਮੇਰੇ ਕੋਲ ਇਧਰ ਡੇਢ ਸੌ ਕੰਪਿਊਟਰ ਲੱਗਾ ਇੰਨੀ ਜਗ੍ਹਾ ਮੇਰੇ ਆ ਜਿਹੜੀ ਟ੍ਰੇਡਿੰਗ ਲੈਬ ਹੈ, ਠੀਕ ਹੈ।
ਹੂੰ ਮੈਂ ਆਂਦੇ ਹੀ ਦੇਖਿਆ। ਹੂੰ
ਮੇਰੀ ਹੈਸੀਅਤ ਪਤਾ ਕੀ ਹੈ? ਜਿਹੜੀ ਸਮੁੰਦਰ 'ਚ ਇੱਕ ਬਾਲਟੀ ਪਾਣੀ ਦੀ ਹੈ, ਜੋ ਸਮੁੰਦਰ 'ਚ ਇੱਕ ਬਾਲਟੀ ਪਾਣੀ ਦੀ ਕੀ ਹੈਸੀਅਤ ਹੈ?
ਇੱਕ ਬਾਲਟੀ। ਹੂੰ ਕੁਛ ਵੀ।
ਕੁਝ ਵੀ ਨਹੀਂ। ਮੇਰੇ ਤੋਂ ਉੱਪਰ ਦੁਨੀਆ ਕਿਤੇ ਦੀ ਕਿਤੇ ਉੱਪਰ ਬੈਠੀ ਹੈ।
ਇੱਕ ਦਿਨ ਦੇ ਵਿੱਚ ਤਿੰਨ ਹਜ਼ਾਰ ਕਰੋੜ।
ਯੈਸ, ਹੁਣ ਮੈਂ ਗੱਲ ਕਰਦਾ
ਤੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਤਾਂ ਬੜੇ ਛ- ਅ, ਛੋਟੇ ਹੋ ਬਾਕੀਆਂ ਤੋਂ।
ਬਿਲਕੁਲ, ਮੈਂ I am ਉਹ ਫਰਾਈ ਇਨ ਅ ਪੈਨ, ਬਸ ਛੋਟੀ ਜੀ ਕਹਿੰਦਾ ਫਿਸ਼, ਸਮੁੰਦਰ ਦੀ ਇੱਕ ਮੱਛਲੀ ਆ ਛੋਟੀ ਜੀ।
ਹੂੰ
ਮੇਰੇ ਤੋਂ ਉੱਪਰ ਦੁਨੀਆ ਕਿਤੇ ਦੀ ਕਿਤੇ ਉੱਤੇ ਬੈਠੀ ਹੈ। ਲੇਕਿਨ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੀ YouTube ਤੇ ਦੋ ਚਾਰ ਵੀਡੀਓ ਦੇਖ ਲੈਂਦੀ ਹੈ, ਉਹ ਕਹਿੰਦੀ ਮੈਨੂੰ ਸਭ ਕੁਝ ਪਤਾ। ਸਿੰਪਲ ਜੀ ਗੱਲ, ਆਪਾਂ ਸੌ ਰੁਪਏ 'ਚ ਸ਼ੇਅਰ ਤੁਸੀਂ ਲੈ ਰਹੇ ਆ, ਇੱਕ ਲੈ ਰਿਹਾ, ਇੱਕ ਵੇਚ ਰਿਹਾ, ਸ਼ਾਮ ਨੂੰ ਦੋਨਾਂ 'ਚ ਇੱਕੋ ਹੀ ਠੀਕ ਹੋਊ, ਇੱਕ ਗਲਤ ਹੋਣਾ।
ਹੂੰ ਹੂੰ
ਜਿਹੜਾ ਠੀਕ ਉਹਦੇ ਅਕਾਊਂਟ 'ਚ ਪ੍ਰੋਫਿਟ ਹੈ, ਜਿਹੜਾ ਗਲਤ ਹੋਇਆ ਉਹਦੇ ਅਕਾਊਂਟ 'ਚ ਲਾਸ ਹੈ।
ਹੂੰ ਲਓ ਸਰ।
ਕਲੀਅਰ? ਹੁਣ ਸਾਨੂੰ ਆਪਣੀ ਨੌਲੇਜ ਤਾਂ ਪਤਾ ਵੀ ਮੈਨੂੰ ਨੌਲੇਜ ਕੀ ਹੈ।
ਹੂੰ
ਮੈਂ ਸੌ ਰੁਪਏ 'ਚ ਲੈ ਰਿਹਾ, ਕੋਈ ਸੌ ਰੁਪਏ 'ਚ ਕੋਈ ਵੇਚਦਾ ਵੀ ਪਿਆ, ਉਹ ਕਿਉਂ ਵੇਚਦਾ ਪਿਆ?
ਹੂੰ ਹੂੰ
ਅਸੀਂ ਸੌ 'ਚ ਤਾਂ ਲੈ ਰਹੇ ਹਾਂ ਵੀ ਸਾਨੂੰ ਲੱਗਦਾ ਸ਼ਾਮ ਨੂੰ ਇੱਕ ਸੌ ਵੀਹ ਹੋ ਜਾਊਗਾ।
ਹੂੰ
ਜਿਹੜਾ ਸੌ 'ਚ ਵੇਚਦਾ ਪਿਆ, ਉਹ ਕਹਿੰਦਾ ਸ਼ਾਮ ਨੂੰ ਅੱਸੀ ਰਹਿ ਜਾਣਾ।
ਅੱਸੀ ਰਹੇ ਹੁਣ।